ਜਦੋਂ ਅਸੀਂ ਬਚਪਨ ਦੇ ਵਿੱਚ ਨਾਨਾ ਜੀ ਨੂੰ ਆਖਦੇ ਕਿ ਨਾਨਾ ਜੀ, ਕੋਈ ਕਹਾਣੀ ਸੁਣਾਓ, ਕੋਈ ਸਾਖੀ ਸੁਣਾਓ, ਤੇ ਉਹ ਹਮੇਸ਼ਾ ਗੁਰੂਆਂ ਦੀਆਂ ਹੀ ਗੱਲਾਂ ਸੁਣਾਉਂਦੇ ਸੀ। ਖੁੱਲ੍ਹੇ ਅਸਮਾਨ ਵਿੱਚ ਚੰਨ ਦੀ ਚਾਨਣੀ ਵਿੱਚ ਉੱਪਰ ਨੂੰ ਵੇਖ ਕੇ ਕਹਿੰਦੇ, ਦੇਖ ਪੁੱਤਰ, ਉਹ ਜਿਹੜਾ ਤਾਰਾ ਨਾ, ਉਹ ਧਰੂ ਭਗਤ, ਉਹ ਧਰੂ ਭਗਤ ਦੀ ਪੁਰੀ, ਉਹਦੇ ਬਿਲਕੁਲ ਇੱਕ ਸਾਈਡ ਨੂੰ ਉੱਥੇ ਆ ਸੱਚਖੰਡ, ਜਿੱਥੇ ਵਾਹਿਗੁਰੂ ਜੀ ਰਹਿੰਦੇ ਨੇ, ਅਕਾਲ ਪੁਰਖ ਮਹਾਰਾਜ ਜੀ, ਬਾਜਾਂ ਵਾਲੇ, ਕਲਗੀਆਂ ਵਾਲੇ ਪਾਤਸ਼ਾਹ। ਉਹਨਾਂ ਦੇ ਸੋਹਣੇ ਸੋਹਣੇ ਚਮਕਦੇ ਨੈਣ, ਕਾਲੀਆਂ ਘਟਾਵਾਂ ਵਰਗੇ ਕੁੰਡਲਾਂ ਵਾਲੇ ਕੇਸ। ਜਦੋਂ ਹਵਾ ਉਹਨਾਂ ਦੇ ਕੇਸਾਂ ਨੂੰ ਸਪਰਸ਼ ਕਰਕੇ ਲੰਘਦੀ, ਮਾਨੋ ਪੂਰੀ ਸ੍ਰਿਸ਼ਟੀ ਦੇ ਫੁੱਲਾਂ ਵਿੱਚ ਮਹਿਕ ਉੱਥੋਂ ਹੀ ਆ ਰਹੀ ਹੋਵੇ।